ਵੀ ਬਿਹਾਰ ਤੋਂ ਉਹਨਾਂ ਕੋਲ ਕੋਈ ਬੰਦਾ ਨਾ ਜਾਵੇ ਪਟਾਕਿਆਂ ਵਾਲੇ।
ਨਾ ਨਾ ਨਾ, ਮੈਂ ਜਾਊਂਗਾ ਐਸ ਐਚ ਹੋਰ ਕੋਣ ਜਾਊਗਾ?
ਨਹੀਂ ਆਇਆ ਨਾ ਆਪਾਂ ਪੈ- ਦੇ ਵਿੱਕੀ ਵੀ ਪੈਸੇ ਲੈ ਕੇ ਅਗਲਾ ਮੁੜ ਕੇ ਤੰਗ ਹੋ ਜਾਏ।
ਬਸ ਮੈਂ ਕਰ ਦੇਣਾ ਗੱਲ। ਇੰਨੀ ਗੱਲ ਬਸ ਠੀਕ ਹੈ।
ਜਿੰਨੀ ਗੱਲ ਕੀਤੀ ਸੀ ਉਨੀ ਹੀ ਹੈ ਜੀ। ਠੀਕ ਹੈ ਜੀ। ਹਾਂ, ਦੂਰ ਵਾਲੀ ਵਗ ਗਿਆ।
ਹਾਂਜੀ ਪ੍ਰਧਾਨ ਜੀ।
ਮਹਾਰਾਜ, ਕਿਵੇਂ ਹੋ?
ਕਿੰਨੇ ਹੋਰ?
ਵਧੀਆ। ਕੀ ਕਰ ਲਾਂਗਾ ਇੱਥੇ ਕਰ ਇੱਧਰ ਆ ਜੀ।
ਲਖਵਿੰਦਰ ਕਿੱਥੇ ਗੱਲ? ਲਖਵਿੰਦਰ।
ਲਖਵਿੰਦਰ ਫਿਰਦਾ ਸੀ ਕੋਈ ਜੀ। ਵੀ ਕੀ ਗੱਲ ਹੈ? ਮੇਰੀ ਬੇਨਤੀ ਹੈ ਜੀ ਵੀ ਬਿਹਾਰ ਤੋਂ ਉਹਨਾਂ ਕੋਲ ਕੋਈ ਬੰਦਾ ਨਾ ਜਾਵੇ ਪਟਾਕਿਆਂ ਵਾਲੇ।
ਨਾ ਨਾ ਨਾ, ਮੈਂ ਜਾਊਂਗਾ ਐਸ ਐਚ ਹੋਰ ਕੋਣ ਜਾਊਗਾ?
ਨਹੀਂ ਆਇਆ ਨਾ ਆਪਾਂ ਪੈ- ਦੇ ਵਿੱਕੀ ਵੀ ਪੈਸੇ ਲੈ ਕੇ ਅਗਲਾ ਮੁੜ ਕੇ ਤੰਗ ਹੋ ਜਾਏ।
ਬਸ ਮੈਂ ਕਰ ਦੇਣਾ ਗੱਲ। ਇੰਨੀ ਗੱਲ ਬਸ ਠੀਕ ਹੈ।
ਜਿੰਨੀ ਗੱਲ ਕੀਤੀ ਸੀ ਉਨੀ ਹੀ ਹੈ ਜੀ। ਠੀਕ ਹੈ ਜੀ। ਵੀ ਬਿਹਾਰ ਤੋਂ ਉਹਨਾਂ ਕੋਲ ਕੋਈ ਬੰਦਾ ਨਾ ਜਾਵੇ ਪਟਾਕਿਆਂ ਵਾਲੇ।
ਨਾ ਨਾ ਨਾ, ਮੈਂ ਜਾਊਂਗਾ ਐਸ ਐਚ ਹੋਰ ਕੋਣ ਜਾਊਗਾ?
ਨਹੀਂ ਆਇਆ ਨਾ ਆਪਾਂ ਪੈ- ਦੇ ਵਿੱਕੀ ਵੀ ਪੈਸੇ ਲੈ ਕੇ ਅਗਲਾ ਮੁੜ ਕੇ ਤੰਗ ਹੋ ਜਾਏ।
ਬਸ ਮੈਂ ਕਰ ਦੇਣਾ ਗੱਲ। ਇੰਨੀ ਗੱਲ ਬਸ ਠੀਕ ਹੈ।
ਜਿੰਨੀ ਗੱਲ ਕੀਤੀ ਸੀ ਉਨੀ ਹੀ ਹੈ ਜੀ। ਠੀਕ ਹੈ ਜੀ। ਵੀ ਬਿਹਾਰ ਤੋਂ ਉਹਨਾਂ ਕੋਲ ਕੋਈ ਬੰਦਾ ਨਾ ਜਾਵੇ ਪਟਾਕਿਆਂ ਵਾਲੇ।
ਨਾ ਨਾ ਨਾ, ਮੈਂ ਜਾਊਂਗਾ ਐਸ ਐਚ ਹੋਰ ਕੋਣ ਜਾਊਗਾ?
ਨਹੀਂ ਆਇਆ ਨਾ ਆਪਾਂ ਪੈ- ਦੇ ਵਿੱਕੀ ਵੀ ਪੈਸੇ ਲੈ ਕੇ ਅਗਲਾ ਮੁੜ ਕੇ ਤੰਗ ਹੋ ਜਾਏ।
ਬਸ ਮੈਂ ਕਰ ਦੇਣਾ ਗੱਲ। ਇੰਨੀ ਗੱਲ ਬਸ ਠੀਕ ਹੈ।
ਜਿੰਨੀ ਗੱਲ ਕੀਤੀ ਸੀ ਉਨੀ ਹੀ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ ਜੀ, ਇੱਕ ਤੁਸੀਂ ਪਿਛਲੇ ਦਿਨੀ ਸੀਐਮ ਨੰਬਰ ਜਿਹੜਾ ਐਂਟੀ ਕਰਪਸ਼ਨ ਦਾ ਹੈ, ਉਹਦੇ ਉੱਤੇ ਤੁਸੀਂ ਕੰਪਲੇਂਟ ਪਾਈ ਸੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਸਮਾਜ ਵਿੱਚ ਰਹਿ ਕੇ ਸ਼ੁਰੂ ਤੋਂ ਹੀ ਸਮਾਜ ਸੇਵਾ ਦਾ ਕੰਮ ਕਰਦਾ ਆ ਰਿਹਾ ਹਾਂ। ਮੈਨੂੰ ਵੀ ਲੱਗਦਾ ਜੇ ਸਮਾਜ 'ਚ ਕੋਈ ਗਲਤ ਕੰਮ ਹੋ ਰਿਹਾ ਹੈ ਤਾਂ ਮੈਂ ਉਸ ਦੇ ਖਿਲਾਫ ਖੁੱਲ੍ਹ ਕੇ ਆਵਾਜ਼ ਉਠਾਉਂਦਾ। ਮੇਰੇ ਧਿਆਨ 'ਚ ਮਸਲਾ ਆਇਆ ਕਿ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਐਸ ਚੌਂਕੀ ਇੰਚਾਰਜ ਗੋਨਿਆਣਾ ਨੇ ਦੋ ਵਿਅਕਤੀ ਗੋਨਿਆਣਾ ਦੇ ਨਾਲ ਮਿਲ ਕੇ ਪੈਸੇ ਇਕੱਠੇ ਕੀਤੇ ਪਟਾਕੇ ਦੇ ਸਟਾਲਾਂ ਤੋਂ ਅਤੇ ਰਿਸ਼ਵਤ ਦੇ ਰੂਪ ਵਿੱਚ ਉਹ ਪ੍ਰਾਪਤ ਕੀਤੀ, ਜਿਸ ਦੀ ਵੀਡੀਓ ਮੇਰੇ ਕੋਲ ਪਹੁੰਚਣ ਤੋਂ ਬਾਅਦ ਮੈਂ ਉਸ ਦੀ ਸ਼ਿਕਾਇਤ ਭਗਵੰਤ ਮਾਨ ਦੇ ਐਂਟੀ ਕਰਪਸ਼ਨ ਨੰਬਰ 'ਤੇ ਪਾਈ, ਜੋ ਜਿਸ ਨੂੰ ਕਿ ਅੱਜ ਲਗਭਗ ਦਸ ਦਿਨ ਹੋ ਚੁੱਕੇ ਹਨ।
ਨਹੀਂ, ਉਹਦੇ ਉੱਤੇ ਕੋਈ ਕਾਰਵਾਈ ਹੋਈ ਜੀ?
ਮੇਰੀ ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ ਬਠਿੰਡੇ ਵਿਜੀਲੈਂਸ ਦਫ਼ਤਰ ਵਿੱਚ ਮੇਰੇ ਬਿਆਨ ਦਰਜ ਹੋਏ ਹੈ ਅਤੇ ਮੇਰੇ ਸੁਣਨ ਮੁਤਾਬਕ ਜੋ ਦੋ ਗਵਾਹ ਵੀਡੀਓ ਵਿੱਚ ਦਿਖਾਈ ਦੇ ਰਹੇ ਹਨ, ਉਹਨਾਂ ਦੇ ਗ- ਬਿਆਨ ਵੀ ਲਿਖੇ ਗਏ ਹਨ, ਪਰ ਇੰਨਾ ਲੰਮਾ ਸਮਾਂ ਬੀਤਣ ਬਾਅਦ ਵੀ ਕੋਈ ਕਾਰਵਾਈ ਅਮਲ ਵਿੱਚ ਹਾਲੇ ਤੱਕ ਨਹੀਂ ਲਿਆਂਦੀ ਗਈ।
ਭਰੋਸੇਯੋਗ ਸੂਤਰ ਇਹ ਕਹਿੰਦੇ ਆ ਵੀ ਗਵਾਹਾਂ ਨਾਲ ਰਲੀ ਮਿਲੀ ਹੋ ਗਈ, ਇਹ ਕੀ ਚੱਕਰ ਹੈ ਜੀ ਇਹ?
ਦੇਖੋ, ਸੁਣਨ ਵਿੱਚ ਤਾਂ ਮੈਨੂੰ ਵੀ ਆਇਆ ਹੈ ਕਿ ਗਵਾਹ ਨੂੰ
ਮ- ਵੀ ਮੁਕਰਾਇਆ ਗਿਆ ਹੈ ਜਾਂ ਕਿਵੇਂ ਹੈ ਇਹ?
ਮੁਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹ ਗਵਾਹੀ ਮੁੱਕਰ ਰਹੇ ਹੈ ਜਾਂ ਨਹੀਂ, ਇਹ ਮੈਂ- ਮੈਨੂੰ ਬਾਰੇ ਪੂਰਾ ਨਹੀਂ ਪਤਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਮੈਂ ਤਾਂ ਇਹ ਚਾਹੁੰਦਾ ਕਿ ਭਗਵ- ਭਗਵੰਤ ਮਾਨ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਅਸੀਂ ਸਾਫ਼ ਸੁਥਰੀ ਸਰਕਾਰ ਚਲਾ ਰਹੇ ਹਾਂ, ਰਿਸ਼ਵਤ ਪੂਰੀ ਤਰ੍ਹਾਂ ਬੰਦ ਹੋਵੇਗੀ, ਪਰ ਮੈਨੂੰ ਨਹੀਂ ਲੱਗਦਾ ਇਹ ਇਸ ਤਰ੍ਹਾਂ ਕੁਝ ਹੋ ਰਿਹਾ ਹੈ।